ਪੰਜਾਬ ਦਾ ਜਾਨੀ ਨੁਕਸਾਨ, ਮਾਲੀ ਨੁਕਸਾਨ, ਪੰਜਾਬ ਦੇ ਪਸ਼ੂਆਂ ਦਾ ਨੁਕਸਾਨ, ਪੰਜਾਬ ਦੇ ਬਹੁਤ ਵੱਡਾ ਅਰਥਚਾਰੇ ਦੀ ਜਿਹੜੀ ਸੱਟ ਆ, ਉਹ ਮੈਂ ਸਮਝਦਾ ਪਿਛਲੇ ਦਸ ਅਗਸਤ ਤੋਂ ਲਗਾਤਾਰ ਜਾਰੀ ਆ। ਜੇ ਮੈਂ ਗੱਲ ਕਰਾਂ ਤਾਂ ਪਿਛਲੀ ਅੱਧੀ ਸਦੀ 'ਚ ਐਡੀ ਵੱਡੀ ਮਾਰ ਜਿਹੜੀ ਆ ਉਹ ਕਦੇ ਵੀ ਪੰਜਾਬ ਤੇ ਨਹੀਂ ਪਈ। ਔਰ ਥੋੜੇ ਬਹੁਤੇ ਹੜ੍ਹ ਆਉਂਦੇ ਨੇਗੇ, ਕਦੇ ਸੌ ਦਾ, ਕਦੇ ਪੰਜ ਸੌ ਦਾ, ਕਦੇ ਚਾਰ ਸੌ ਦਾ ਕਰੋੜ ਰੁਪਏ ਦਾ ਨੁਕਸਾਨ ਹੋ ਜਾਂਦਾਗਾ। ਉਹ ਨੁਕਸਾਨ ਦੀ ਭਰਪਾਈ ਜਿਹੜੀ ਆ ਸਰਕਾਰ ਜਿਹੜੀ ਆ ਆਪਦੇ ਫੰਡਾਂ ਚੋਂ ਕਰ ਦਿੰਦੀ ਆ। ਹੁਣ ਤੱਕ ਪੰਜਾਬ ਦੇ ਜੇ ਮੈਂ ਪਿੰਡਾਂ ਦੀ ਗੱਲ ਕਰਾਂ ਤਾਂ ਸਭ ਤੋਂ ਜ਼ਿਆਦਾ ਪ੍ਰਭਾਵਿਤ ਲਗਭਗ ਦੋ ਹਜ਼ਾਰ ਪਿੰਡ ਪੰਜਾਬ ਦਾ ਪੂਰੀ ਤਰ੍ਹਾਂ ਜਿਹੜਾ ਸੌ ਪਰਸੈਂਟ ਜਿਹਨੂੰ ਆਪਾਂ ਕਹਿ ਲਈਏ ਉਹ ਹੜ੍ਹਾਂ ਦੀ ਮਾਰ ਦੇ ਥੱਲੇ ਆ, ਪੂਰੀ ਤਰ੍ਹਾਂ ਪ੍ਰਭਾਵਿਤ ਹੇਠ ਆ। ਔਰ ਪੰਜਾਬ ਦੀ ਲਗਭਗ ਚਾਰ ਲੱਖ ਤੋਂ ਉੱਪਰ ਆਬਾਦੀ ਜਿਹੜੀ ਆ ਉਹ ਡਾਇਰੈਕਟਲੀ ਜਿਹੜੀ ਆ ਹੜ੍ਹਾਂ ਦੀ ਮਾਰ ਦੇ ਥੱਲੇ ਆ ਚੁੱਕੀ ਆ। ਔਰ ਹੁਣ ਤੱਕ ਚੌਦਾਂ ਜ਼ਿਲ੍ਹਿਆਂ 'ਚ, ਪੰਜਾਬ ਦੇ ਚੌਦਾਂ ਜ਼ਿਲ੍ਹਿਆਂ 'ਚ ਤਰਤਾਲੀ ਤਰਤਾਲੀ ਡੈਥ ਜਿਹੜੀਆਂ ਨੇ, ਸਾਥੀ ਜਿਹੜੇ ਸਾਨੂੰ ਵਿਛੋੜਾ ਦੇ ਗਏ ਨੇਗੇ, ਜਿਨ੍ਹਾਂ ਲੋਕਾਂ ਦੀ ਹੜ੍ਹਾਂ ਦੇ ਕਾਰਨ ਮੌਤਾਂ ਹੋਈਆਂ ਨੇ, ਉਹ 'ਚ ਤਰਤਾਲੀ ਹੁਣ ਤੱਕ ਮੌਤਾਂ ਦੀ ਗਿਣਤੀ ਹੋ ਚੁੱਕੀ ਆ। ਔਰ ਵੱਡੀ ਪੱਧਰ ਤੇ ਵਾਹੀਯੋਗ ਜ਼ਮੀਨ ਜਿਹੜੀ ਆ, ਖੇਤੀਯੋਗ ਜ਼ਮੀਨ ਆ, ਜੇ ਮੈਂ ਗੱਲ ਕਰਾਂ ਇੱਕ ਪੁਆਇੰਟ ਬਹੱਤਰ ਲੱਖ ਹੈਕਟੇਅਰ ਖੇਤੀਯੋਗ ਜ਼ਮੀਨ ਨੂੰ ਬੁਰੀ ਤਰ੍ਹਾਂ ਨੁਕਸਾਨ ਪਹੁੰਚਿਆ। ਬੁਨਿਆਦੀ ਢਾਂਚਾ ਜਿਹੜਾ ਉਹਦੀ ਤਬਾਹੀ ਹੋਈ ਆ, ਘਰ, ਪਸ਼ੂ, ਡੰਗਰ, ਇਹਦਾ ਵੱਡੀ ਪੱਧਰ ਤੇ ਪੰਜਾਬ 'ਚ ਨੁਕਸਾਨ ਹੋਇਆ। ਪੰਜਾਬ ਸਰਕਾਰ ਨੇ ਹੁਣ ਤੱਕ ਬਾਈ ਹਜ਼ਾਰ ਲੋਕਾਂ ਨੂੰ, ਬਾਈ ਹਜ਼ਾਰ ਵਿਅਕਤੀਆਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾ ਕੇ ਉਹਨਾਂ ਦਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਕੀਤਾ ਗਿਆ। ਔਰ ਸੂਬੇ ਭਰ ਦੇ ਅੰਦਰ, ਪੰਜਾਬ ਦੇ ਅੰਦਰ ਲਗਭਗ ਦੋ ਸੌ ਰਾਹਤ ਕੈਂਪ ਜਿਹੜੇ ਉਹ ਸਥਾਪਿਤ ਕੀਤੇ ਨੇ, ਜਿੱਥੇ ਲਗਭਗ ਸੱਤ ਹਜ਼ਾਰ ਤੋਂ ਵੱਧ ਲੋਕਾਂ ਨੂੰ ਜਿਹੜਾ ਉਹ ਲਗਾਤਾਰ ਸਰਕਾਰ ਜਿਹੜੀ ਆ ਉਹਨਾਂ ਰਾਹਤ ਕੈਂਪਾਂ ਦੇ ਅੰਦਰ ਰੱਖ ਕੇ ਉਹਨਾਂ ਦਾ ਰੋਜ਼ਾਨਾ ਜਿਹੜੀ ਜ਼ਿੰਦਗੀ ਆ ਉਹ ਉੱਥੇ ਆਪਣੀ ਰੋਜ਼ਮਰਾ ਦੀ ਜ਼ਿੰਦਗੀ ਜਿਹੜੀ ਆ ਬਤੀਤ ਕਰ ਰਹੇ ਨੇਗੇ। ਔਰ ਹੁਣ ਤੱਕ ਜੇ ਮੈਂ ਗੱਲ ਕਰਾਂ ਐਨਡੀਆਰਐਫ ਦੀਆਂ ਕੁੱਲ ਚੌਵੀ ਟੀਮਾਂ, ਐਸਡੀਆਰਐਫ ਦੀਆਂ ਦੋ ਟੀਮਾਂ ਇਹਨਾਂ ਰਾਹਤ ਬਚਾਓ ਕਾਰਜਾਂ 'ਚ ਲੱਗੀਆਂ ਨੇਗੀਆਂ, ਇੱਕ ਸੌ ਚੁਤਾਲੀ ਕਿਸ਼ਤੀਆਂ, ਸਰਕਾਰੀ ਹੈਲੀਕਾਪਟਰ, ਇਹ ਸਾਰਾ ਅਮਲਾ ਫੈਲਾ ਜਿਹੜਾ ਉਹ ਪਿਛਲੇ ਜੇ ਆਪਾਂ ਗੱਲ ਕਰੀਏ ਤਾਂ ਦਸ ਅਗਸਤ ਤੋਂ ਲੈ ਕੇ ਲਗਾਤਾਰ ਹੁਣ ਅੱਜ ਦੀ ਡੇਟ ਤੱਕ ਜਿਹੜਾ ਉਹ ਕੰਟੀਨਿਊ ਬਚਾਓ ਕਾਰਜਾਂ 'ਚ ਲੱਗਿਆ ਹੋਇਆ ਹੈਗਾ।